ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੇਰੇ ਇੱਕ ਦੋਸਤ ਨੇ ਬਹੁਤ ਵਧੀਆ Song ਲਿਖਿਆ ਏ, ਜੋ ਉਸਨੇ ਆਪਣੇ ਯਾਰਾਂ ਨੂੰ ਡੈਡੀਕੇਟ ਕੀਤਾ ਏ। ਸੁਣਿਓ ਜਰਾ ਜੀ। ਓਏ ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਓਏ ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਕਦੇ ਚੇਤਕ ਤੇ ਮਾਰਦੇ ਸੀ ਗੇੜੀਆਂ ਤੇ ਅੱਜ ਉਹ ਬੁਲਟ ਰੱਖਦੇ। ਸਾਰੇ ਯਾਰ ਨੇ ਗਰੀਬੀ ਵਿੱਚੋਂ ਨਿਕਲੇ ਤਾਂ ਹੀ ਤਾਂ ਗੁੱਡ ਲੱਕ ਦੱਸਦੇ। ਸਾਰੇ ਯਾਰ ਨੇ ਗਰੀਬੀ ਵਿੱਚੋਂ ਨਿਕਲੇ ਤਾਂ ਹੀ ਤਾਂ ਗੁੱਡ ਲੱਕ ਦੱਸਦੇ। ਕਦੇ ਜੈਮ ਨਾ ਗਰਾਊਂਡ ਵਿੱਚ ਵਿਗੜੀ ਸੀ 500 ਦੇ ਨੋਟ ਕਰਕੇ। ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਓਏ ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਉਹ ਕਦੇ ਕਰਦੇ ਸਲਾਹਾਂ ਉੱਚਾ ਉੱਡਣਾ ਤੇ ਬੋਲ ਪੂਰੇ ਕਰ ਦਿੱਤੇ ਨੇ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਵੇਖ ਲੋ ਜੀ ਕੋਕੇ ਅੱਜ ਜੜ ਦਿੱਤੇ ਨੇ। ਸੱਚੇ ਪਾਤਸ਼ਾਹ ਦੀ ਮਿਹਰ ਨਾਲ ਵੇਖ ਲੋ ਜੀ ਕੋਕੇ ਅੱਜ ਜੜ ਦਿੱਤੇ ਨੇ। ਯਾਰ ਘੁੰਮਦਾ ਕੁਵੈਤ ਵਿੱਚ ਵੇਖ ਲੋ ਜੀ ਮਾਲਕ ਦੀ ਓਟ ਕਰਕੇ। ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਉਦੋਂ ਬੜੀਆਂ ਹੀ ਗੱਲਾਂ ਸਮਝਾਉਂਦੇ ਸੀ ਸੁੱਖ ਤੇ ਨਵਿੰਦਰ ਜਿਹੇ। ਹੁਣ ਲੱਭਦੇ ਨਾ ਯਾਰ ਤੈਨੂੰ ਵਿਪਨਾ ਉਹ ਰਵੀ ਅਤੇ ਬਿੰਦਰ ਜਿਹੇ। ਹੁਣ ਲੱਭਦੇ ਨਾ ਯਾਰ ਤੈਨੂੰ ਵਿਪਨਾ ਉਹ ਰਵੀ ਅਤੇ ਬਿੰਦਰ ਜਿਹੇ। ਜਿਹੜੇ ਔਖੇ ਸੌਖੇ ਵੇਲੇ ਨਾਲ ਖੜਦੇ ਸੀ ਕੰਮ ਸਾਰੇ ਲੋਟ ਕਰਕੇ। ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਓਏ ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ। ਓਏ ਅੱਜ ਜੋ ਕੁਝ ਬਣਿਆ ਮੈਂ ਮਿੱਤਰੋ, ਓ ਯਾਰਾਂ ਦੀ ਸਪੋਰਟ ਕਰਕੇ।